ਮਹਾਰਾਜ ਕਹਿੰਦੇ, ਪਰਮਾਤਮਾ ਦੀ ਭਗਤੀ ਤੋਂ ਬਿਨਾਂ ਮਨੁੱਖ ਜਿਹੜੇ ਕਰਮ ਕਰਦਾ ਨਾ, ਉਹਨਾਂ ਕੀਤੇ ਹੋਏ ਕਰਮਾਂ ਦਾ ਫਲ ਮਨੁੱਖ ਨੂੰ ਜਿਹੜਾ ਭੋਗਣਾ ਪੈਂਦਾ ਹੈ।
ਸੋ ਸਗਰੋ ਹੋਏ ਜਾਹੇ ਅਧਰਮ।
ਤੇ ਮਹਾਰਾਜ ਕਹਿੰਦੇ, ਉਹ ਕੀਤੇ ਹੋਏ ਕਰਮ ਜਿਹੜੇ ਅਧਰਮ ਹੋ ਜਾਂਦੇ, ਉਹਨਾਂ ਵਿੱਚ ਧਰਮ ਨਹੀਂ ਹੁੰਦਾ, ਕਿਉਂਕਿ ਗੁਰਮੁਖੋ ਧਰਮ ਕੇਵਲ ਲਿਬਾਸ ਵਿੱਚ ਨਹੀਂ, ਧਰਮ ਕੇਵਲ ਕਹਿਣ ਦੀ ਗੱਲ ਨਹੀਂ, ਅਸਲ ਵਿੱਚ ਧਰਮ ਸਾਡੇ ਜੀਵਨ ਦੇ ਕਰਮਾਂ ਵਿੱਚੋਂ ਦਿਖਾਈ ਦੇਵੇ, ਪਤਾ ਲੱਗੇ ਵੀ ਇਹ ਮਨੁੱਖ ਵਾਕਈ ਧਰਮੀ ਹੈ, ਕਿਉਂਕਿ ਇਹ ਧਰਮ ਦੇ ਦਾਇਰੇ ਵਿੱਚ ਰਹਿ ਕੇ, ਧਰਮ ਦੀ ਮਰਜ਼ਾਦਾ ਵਿੱਚ ਰਹਿ ਕੇ ਉਹ ਕਰਮ ਕਰ ਰਿਹਾ ਜਿਹੜੇ ਕਰਮ ਅਸਲ ਵਿੱਚ ਧਰਮੀ ਮਨੁੱਖ ਦੇ ਹਿੱਸੇ ਆਉਂਦੇ। ਇਹ ਨਿਸ਼ਾਨੀ ਹੁੰਦੀ ਹੈ ਧਰਮੀ ਬੰਦੇ ਦੀ। ਉਹ ਦਇਆ ਵਿੱਚ ਰਹਿ ਕੇ, ਉਹ ਨਿਮਰਤਾ ਵਿੱਚ ਰਹਿ ਕੇ, ਉਹ ਸੰਤੋਖੀ ਜੀਵਨ ਧਾਰਨ ਕਰਕੇ ਚੱਲਦਾ। ਤੇ ਮਹਾਰਾਜ ਕਹਿੰਦੇ, ਪਰਮਾਤਮਾ ਦੀ ਭਗਤੀ ਤੋਂ ਬਿਨਾਂ, ਗੁਰੂ ਦੀ ਮੱਤ ਤੋਂ ਬਿਨਾਂ ਮਨੁੱਖ ਜਿਹੜੇ ਵੀ ਕਰਮ ਕਰਦਾ, ਭਾਵੇਂ ਉਹਨੂੰ ਇੰਜ ਲੱਗਦਾ ਵੀ ਮੈਂ ਧਰਮ ਦੇ ਕਰਮ ਕਰਦਾ, ਪਰ ਅਸਲ ਵਿੱਚ ਉਹਨਾਂ ਕਰਮਾਂ ਵਿੱਚ ਧਰਮ ਨਹੀਂ ਹੁੰਦਾ, ਮਨੁੱਖ ਅਧਰਮ ਹੀ ਕਮਾਉਂਦਾ ਹੈ।
ਸਭ ਸੰਗਤ ਕੋ ਤਵ ਉਪਦੇਸ਼ਾ।
ਹੁਣ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਉਪਦੇਸ਼ ਕੇਵਲ ਆਪਣੇ ਪੁੱਤਰਾਂ ਨੂੰ ਨਹੀਂ ਦਿੱਤਾ, ਮਹਾਰਾਜ ਸਾਰੀਆਂ ਸੰਗਤਾਂ ਨੂੰ ਉਪਦੇਸ਼ ਦਿੰਦੇ ਹੈ, ਕਿਉਂਕਿ ਗੁਰੂ ਦਾ ਜਿਹੜਾ ਉਪਦੇਸ਼ ਹੈ ਉਹ ਤੇ ਸਮੁੱਚੀ ਮਨੁੱਖਤਾ ਦੇ ਲਈ ਹੈ। ਪਰਥਾਏ ਸਾਖੀ ਮਹਾਪੁਰਖ ਬੋਲਦੇ, ਸਾਂਝੀ ਸਗਲ ਜਹਾਨੈ। ਭਾਵੇਂ ਧੰਨ ਗੁਰੂ ਅਮਰਦਾਸ ਮਹਾਰਾਜ ਆਪਣੇ ਪੁੱਤਰ ਨੂੰ ਸੰਬੋਧਨ ਕਰਕੇ ਉਪਦੇਸ਼ ਦਿੰਦੇ ਹੈ, ਪਰ ਉਹਨਾਂ ਦਾ ਉਪਦੇਸ਼, ਉਹਨਾਂ ਦੀ ਜਿਹੜੀ ਸਿੱਖਿਆ ਹੈ, ਉਹ ਸਮੁੱਚੀ ਮਨੁੱਖਤਾ ਦੇ ਲਈ ਹੈ।
ਕਰ ਹਰ ਭਗਤ ਬਿਨਾਸ਼ ਕਲੇਸ਼ਾ।
ਤੇ ਮਹਾਰਾਜ ਦੱਸਦੇ ਐ, ਜਿਹੜਾ ਮਨੁੱਖ ਪਰਮਾਤਮਾ ਦੀ ਭਗਤੀ ਕਰਦਾ, ਭਗਤੀ ਦਾ ਭਾਵ ਹੈ ਜਿਹੜਾ ਰੱਬੀ ਗੁਣਾਂ ਨੂੰ ਆਪਣੇ ਜੀਵਨ ਵਿੱਚ ਧਾਰਨ ਕਰ ਲੈਂਦਾ, ਮਹਾਰਾਜ ਕਹਿੰਦੇ ਉਹਨਾਂ ਦੇ ਜੀਵਨ ਦੇ ਕਲੇਸ਼ ਮਿਟ ਜਾਂਦੇ ਐ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਕਿਉਂਕਿ ਗੁਰਮੁਖੋ ਪਹਿਲਾਂ ਕਲੇਸ਼ ਮਨ ਵਿੱਚ ਪੈਦਾ ਹੁੰਦਾ ਤੇ ਫਿਰ ਤਨ ਵਿੱਚ ਪੈਦਾ ਹੁੰਦਾ ਤੇ ਫਿਰ ਪਰਿਵਾਰ ਵਿੱਚ ਪੈਦਾ ਹੁੰਦਾ, ਫਿਰ ਸਮਾਜ ਵਿੱਚ ਝਗੜੇ ਵਧਦੇ। ਪਰ ਜਿਨ੍ਹਾਂ ਨੇ ਅੰਦਰੋਂ ਝਗੜੇ ਮਿਟਾ ਲਏ ਤੇ ਸੱਚ ਜਾਣੀ ਫਿਰ ਉੱਥੇ ਕਲੇਸ਼ ਕਿੱਥੋਂ ਹੋਏਗਾ। ਇਸ ਕਰਕੇ ਮਹਾਰਾਜ ਕਹਿੰਦੇ ਐ, ਜਿਹੜਾ ਵਾਹਿਗੁਰੂ ਪਰਮਾਤਮਾ ਦੀ ਭਗਤੀ ਦੇ ਨਾਲ ਜੁੜਦਾ, ਉਹਨਾਂ ਦੇ ਜੀਵਨ ਦੇ ਜਿਹੜੇ ਕਲੇਸ਼ ਹਨ ਮਿਟ ਜਾਂਦੇ ਹਨ।
ਕਿਰਪਾ ਦ੍ਰਿਸ਼ਟ ਸਭ ਓਰ ਨਿਹਾਰੇ।
ਕਹਿੰਦੇ ਇਸ ਤਰ੍ਹਾਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਅੰਮ੍ਰਿਤਮਈ ਦ੍ਰਿਸ਼ਟੀ ਦੇ ਨਾਲ ਸਾਰਿਆਂ ਵੱਲ ਤੱਕਣਾ ਕੀਤਾ।
ਹੁਤੀ ਭਾਵਨੀ ਜੋ ਜਿਸ ਧਾਰੇ।
ਕਹਿੰਦੇ ਭਾਈ ਜਿਹਦੇ ਅੰਦਰ ਜਿਹੋ ਜਿਹੀ ਭਾਵਨਾ ਸੀ ਨਾ, ਕਿਉਂਕਿ ਗੁਰੂ ਤੇ ਸਾਰਿਆਂ ਨੂੰ ਦਾਤਾਂ ਦਿੰਦਾ ਹੈ, ਪਰ ਜਿਹੋ ਜਿਹੀ ਕਿਸੇ ਦੀ ਭਾਵਨਾ ਹੁੰਦੀ ਹੈ ਉਹਨੂੰ ਉੱਦਾਂ ਦਾ ਫਲ ਪ੍ਰਾਪਤ ਹੁੰਦਾ ਹੈ। ਤੇ ਗੁਰਮੁਖੋ ਜੇ ਭਾਵਨਾ ਚੰਗੀ ਬਣਾ ਲਵਾਂਗੇ ਤੇ ਬਖਸ਼ਿਸ਼ ਮਿਲੇਗੀ, ਜੇ ਭਾਵਨਾ ਨਹੀਂ ਹੋਏਗੀ ਤੇ ਸੱਚ ਜਾਣੀ ਫਿਰ ਝੋਲੀ ਖਾਲੀ ਰਹਿ ਜਾਣੀ ਹੈ। ਕਹਿੰਦੇ ਜਿਹੋ ਜਿਹੀ ਕਿਸੇ ਦੇ ਮਨ ਦੀ ਭਾਵਨਾ ਸੀ।
ਸਭ ਕੋ ਮਨ ਬਾਂਛਤ ਫਲ ਪਾਵਾ।
ਕਹਿੰਦੇ ਭਾਈ ਸਾਰਿਆਂ ਨੇ ਗੁਰੂ ਦੇ ਦਰ ਤੋਂ ਗੁਰੂ ਦੀ ਕਿਰਪਾ ਦੇ ਨਾਲ ਮਨ ਇੱਛਤ ਫਲ ਪ੍ਰਾਪਤ ਕਰ ਲਏ। ਆਪਾਂ ਕਿੰਨੀ ਵਾਰੀ ਵਿਚਾਰ ਕਰਦੇ ਹੁੰਦੇ ਆ, ਜਿਤੜੇ ਫਲ ਮਨ ਵਾਸੀਐ ਤਿਤੜੇ ਸਤਿਗੁਰ ਪਾਸ। ਮਹਾਰਾਜ ਕਹਿੰਦੇ ਜਿੰਨੇ ਵੀ ਫਲ, ਜਿਹੜੀ ਵੀ ਦਾਤ ਤੁਹਾਨੂੰ ਚਾਹੀਦੀ ਹੈ ਨਾ, ਤੇ ਗੁਰੂ ਦੇ ਦਰ ਤੋਂ ਹਰੇਕ ਦਾਤ ਮਿਲਦੀ ਹੈ, ਪਰ ਸ਼ਰਤ ਇਹ ਹੈ ਵੀ ਤੁਹਾਡੀ ਭਾਵਨਾ ਹੋਵੇ, ਤੁਹਾਡੇ ਹਿਰਦੇ ਵਿੱਚ ਪ੍ਰੇਮ ਹੋਵੇ। ਕਵੀ ਜੀ ਕਹਿੰਦੇ ਸਾਰਿਆਂ ਨੇ ਗੁਰੂ ਦੇ ਦਰ ਤੋਂ ਮਨ ਬਾਂਛਤ ਫਲ ਪ੍ਰਾਪਤ ਕਰ ਲਏ।
ਪੁਨ ਸਤਿਗੁਰ ਸਭ ਸੰਗ ਅਲਾਵਾ।
ਪੁਨ ਦਾ ਅਰਥ ਹੈ ਫਿਰ ਸਤਿਗੁਰੂ ਜੀ ਸਾਰਿਆਂ ਨੂੰ ਕਹਿਣ ਲੱਗੇ।
ਸੁਤ ਭਰਾਤਾ ਬੰਧੂ ਸਿੱਖ ਦਾਸ।
ਤੇ ਗੁਰਮੁਖੋ ਭਾਵੇਂ ਸਤਿਗੁਰਾਂ ਦੇ ਪੁੱਤਰ ਸਨ, ਭਾਵੇਂ ਸਤਿਗੁਰਾਂ ਦੇ ਭਰਾ ਸਨ, ਭਾਵੇਂ ਸਤਿਗੁਰਾਂ ਦੇ ਰਿਸ਼ਤੇਦਾਰ ਸਨ, ਭਾਵੇਂ ਗੁਰੂ ਦੇ ਸਿੱਖ ਸਨ, ਤੇ ਮਹਾਰਾਜ ਸਾਰਿਆਂ ਨੂੰ ਸੰਬੋਧਨ ਕਰਕੇ ਇਹ ਉਪਦੇਸ਼ ਦਿੰਦੇ ਹਨ।
ਪਾਛੇ ਕਰਹੁ ਨਾ ਸ਼ੋਕ ਪ੍ਰਕਾਸ਼।
ਤੇ ਮਹਾਰਾਜ ਕਹਿੰਦੇ ਅਸੀਂ ਮਾਲਕ ਦੇ ਹੁਕਮ ਦੇ ਵਿੱਚ ਆਏ ਸਾਂ, ਹੁਣ ਮਾਲਕ ਦੇ ਹੁਕਮ ਨੂੰ ਮੰਨ ਕੇ, ਮਾਲਕ ਦੇ ਸੱਦੇ ਨੂੰ ਮੰਨ ਕੇ ਅਸੀਂ ਜਾਣਾ। ਪਰ ਇੱਕ ਕੰਮ ਕਰਿਓ, ਸਾਡੇ ਜਾਣ ਤੋਂ ਬਾਅਦ ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਕਿਸੇ ਨੇ ਰੋਣਾ ਨਹੀਂ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਜਦੋਂ ਅਸੀਂ ਰਾਮ ਕਲੀ ਸੱਦ ਪੜ੍ਹਦੇ ਹਾਂ ਨਾ, ਬਾਬਾ ਸੁੰਦਰ ਜੀ ਦਾ ਉਚਾਰਨ ਕੀਤਾ, ਜਿਹੜੇ ਸ਼ਬਦ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਆਖਰੀ ਸਮੇਂ ਜੋਤੀ ਜੋਤ ਸਮਾਉਣ ਵੇਲੇ ਕਹੇ, ਜਦੋਂ ਗੁਰਤਾ ਗੱਦੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਦਿੱਤੀ, ਮਹਾਰਾਜ ਉੱਥੇ ਜ਼ਿਕਰ ਕਰਦੇ ਆ, ਸਤਿਗੁਰ ਭਾਣੇ ਆਪਣੇ ਬਹਿ ਪਰਵਾਰ ਸਦਾਇਆ। ਕਹਿੰਦੇ ਗੁਰੂ ਨੇ ਆਪਣੀ ਮੌਜ ਵਿੱਚ, ਆਪਣੀ ਰਜ਼ਾ ਵਿੱਚ ਸਾਰਿਆਂ ਨੂੰ ਇੱਕ ਜਗ੍ਹਾ ਤੇ ਇਕੱਤਰ ਕੀਤਾ। ਸਤਿਗੁਰ ਭਾਣੇ ਆਪਣੇ ਬਹਿ ਪਰਵਾਰ ਸਦਾਇਆ। ਹੁਣ ਮਹਾਰਾਜ ਸਿੱਖਿਆ ਕੀ ਦਿੰਦੇ ਐ, ਉਪਦੇਸ਼ ਕੀ ਦਿੰਦੇ ਐ, ਅੱਗੇ ਜ਼ਿਕਰ ਕਰਦੇ ਐ। ਮਹਾਰਾਜ ਕਹਿੰਦੇ ਮਤ ਮੈਂ ਪਿਸੈ ਕੋਈ ਰੋਵਸੀ। ਮਹਾਰਾਜ ਕਹਿੰਦੇ ਮਤਾ ਸਾਡੇ ਜਾਣ ਤੋਂ ਬਾਅਦ ਕੋਈ ਰੋਵੇ, ਸਾਡੇ ਜਾਣ ਤੋਂ ਬਾਅਦ ਕੋਈ ਬਿਰਲਾਪ ਕਰੇ, ਸੋ ਮੈਂ ਮੂਲ ਨਾ ਭਾਇਆ। ਤੇ ਮਹਾਰਾਜ ਕਹਿੰਦੇ ਉਹ ਸਾਨੂੰ ਚੰਗਾ ਨਹੀਂ ਲੱਗਣਾ, ਕਿਉਂਕਿ ਮਿੱਤ ਪੈਜੈ ਮਿੱਤ ਬਿਕਸੈ, ਜਿਸ ਮਿੱਤ ਕੀ ਪੈਜ ਭਾਵੇ, ਤੁਸੀਂ ਵਿਚਾਰ ਦੇਖੋ ਪੁੱਤ ਭਾਈ, ਹਰ ਸਤਿਗੁਰੂ ਪੈ ਨਾਵੇ। ਅਤੇ ਅੱਗੇ ਜ਼ਿਕਰ ਆਉਂਦਾ, ਹੁੰਦੇ ਪਰਤੱਖ ਸਤਿਗੁਰੂ ਬਹਿਰਾਜ ਆਪ ਟਿਕਾਇਆ, ਸਭ ਸਿੱਖ ਬੰਧਪ ਪੁੱਤ ਭਾਈ, ਰਾਮਦਾਸ ਪੈਰੀ ਪਾਇਆ। ਤੇ ਮਹਾਰਾਜ ਸਾਰਿਆਂ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਅੱਗੇ ਝੁਕਣ ਲਈ ਕਹਿੰਦੇ ਐ, ਕਿਉਂਕਿ ਗੁਰਤਾ ਗੱਦੀ ਦੀ ਦਾਤ ਉਹਨਾਂ ਨੂੰ ਦਿੱਤੀ ਹੈ। ਇੱਥੇ ਕਵੀ ਜੀ ਜ਼ਿਕਰ ਕਰਦੇ ਆ, ਮਹਾਰਾਜ ਕਹਿੰਦੇ ਸਾਡੇ ਜਾਣ ਤੋਂ ਬਾਅਦ ਕਿਸੇ ਨੇ ਸੋਕ ਨਹੀਂ ਮਨਾਉਣਾ।
ਮੁਦਤ ਰਹੋ ਹਰ ਕੇ ਗੁਣ ਗਾਵੋ।
ਮੁਦਤ ਦਾ ਅਰਥ ਹੈ ਮਹਾਰਾਜ ਕਹਿੰਦੇ ਚੁੱਪ ਰਹਿਣਾ ਹੈ, ਸਹਿਜ ਦੇ ਵਿੱਚ ਰਹਿਣਾ ਤੇ ਪਰਮਾਤਮਾ ਦੇ ਗੁਣ ਗਾਉਣੇ। ਗੁਰਮੁਖੋ ਅੱਜ ਵੀ ਜਦੋਂ ਅਸੀਂ ਸਿੱਖ ਰਹਿਤ ਮਰਜ਼ਾਦਾ ਪੜ੍ਹਦੇ ਹਾਂ ਨਾ, ਉੱਥੇ ਲਿਖਿਆ ਵੀ ਸਿੱਖ ਦੇ ਘਰ ਵਿੱਚੋਂ ਕਿਸੇ ਵੀ ਉਮਰ ਦਾ ਕੋਈ ਵਿਅਕਤੀ ਚੜ੍ਹਾਈ ਕਰ ਜਾਏ, ਗੁਰੂ ਕਾ ਸਿੱਖ ਕਦੇ ਰੋਂਦਾ ਨਹੀਂ, ਗੁਰੂ ਕਾ ਸਿੱਖ ਕਦੇ ਪਿੱਟ ਸਿਆਪਾ ਨਹੀਂ ਕਰਦਾ। ਉਹ ਵਾਹਿਗੁਰੂ ਪਰਮਾਤਮਾ ਦੀ ਬਾਣੀ ਦੇ ਨਾਲ, ਰੱਬੀ ਸਿਮਰਨ ਦੇ ਨਾਲ ਜੁੜਦਾ ਹੈ, ਤਾਂ ਜੋ ਉਹਨੂੰ ਦੁੱਖਾਂ ਦੇ ਵਿੱਚੋਂ ਧਰਵਾਸ ਮਿਲੇ। ਅੱਜ ਵੀ ਤੁਸੀਂ ਵੇਖੋ ਬਹੁਤੇ ਸਿੱਖ ਪਰਿਵਾਰ ਉਹ ਹੈ ਜਿਨ੍ਹਾਂ ਦੇ ਘਰ ਵਿੱਚ ਉਸ ਵੇਲੇ ਗੁਰਬਾਣੀ ਦਾ ਕੀਰਤਨ ਹੁੰਦਾ ਜਦੋਂ ਕਿਸੇ ਦੀ ਮੌਤ ਹੋ ਜਾਂਦੀ, ਉਹ ਘਰ ਵਿੱਚ ਵੀ ਗੁਰਬਾਣੀ ਦਾ ਕੀਰਤਨ ਕਰਾਉਂਦੇ ਹੈ। ਜਦੋਂ ਸ਼ਮਸ਼ਾਨ ਭੂਮੀ ਲੈ ਕੇ ਜਾਂਦੀ ਹੈ ਫਿਰ ਵੀ ਗੁਰਬਾਣੀ ਦਾ ਕੀਰਤਨ ਹੁੰਦਾ। ਪਰ ਅਸੀਂ ਤੇ ਉਦੋਂ ਹੀ ਕਰਾਉਣੇ ਆ ਜਦੋਂ ਮਰਗਤ ਦਾ ਭੋਗ ਹੁੰਦਾ, ਉਹ ਵੀ ਤਾਂ ਕਰਾਉਂਦੇ। ਪਤਾ ਕੀ ਕਹਿੰਦੇ ਆ? ਭਾਈ ਸਾਹਿਬ ਘੰਟਾ ਕੁ ਕਥਾ ਕਰ ਜਿਓ, ਲੋਕ ਬਹਿ ਜਾਣਗੇ। ਮਨੋਰਥ ਉਹ ਨਹੀਂ ਵੀ ਅਸੀਂ ਕੁਛ ਸਮਝਣਾ, ਕੁਝ ਜਾਣਨਾ। ਕੇਸੋ ਗੋਪਾਲ ਪੰਡਤ ਸਦਿਓ, ਹਰ ਹਰ ਕਥਾ ਪੜ੍ਹੈ ਪੁਰਾਣ ਜੀ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮਹਾਰਾਜ ਕਹਿੰਦੇ ਰੱਬ ਦੇ ਘਰ ਦੇ ਵਿਦਵਾਨਾਂ ਨੂੰ ਸੱਦਿਓ ਤਾਂ ਜੋ ਉਹ ਤੁਹਾਨੂੰ ਰੱਬੀ ਭਾਣੇ ਬਾਰੇ, ਰੱਬੀ ਰਜ਼ਾ ਦੇ ਬਾਰੇ ਦੱਸ ਸਕਣ ਵੀ ਕਿਵੇਂ ਜੀਵ ਮਾਲਕ ਦੇ ਹੁਕਮ ਵਿੱਚ ਆਉਂਦਾ ਹੈ, ਕਿਵੇਂ ਜੀਵ ਮਾਲਕ ਦੇ ਹੁਕਮ ਵਿੱਚ ਚਲਿਆ ਜਾਂਦਾ ਹੈ। ਜੰਮਨ ਮਰਨਾ ਹੁਕਮ ਹੈ, ਭਾਣੈ ਆਵੈ ਜਾਏ। ਅਸੀਂ ਕਿਵੇਂ ਮਾਲਕ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗਲ ਚੰਗੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਤੇ ਮਹਾਰਾਜ ਕਹਿੰਦੇ ਰੋਣਾ ਨਹੀਂ, ਸਾਡੇ ਜਾਣ ਤੋਂ ਬਾਅਦ ਤੁਸੀਂ ਗੁਰੂ ਕੀ ਬਾਣੀ ਦਾ ਕੀਰਤਨ ਕਰਨਾ ਤੇ ਪਰਮਾਤਮਾ ਹਰੀ ਦੇ ਗੁਣ ਗਾਉਣੇ ਹਨ।
ਇਮ ਕਹਿ ਸਤਿਗੁਰ ਘਰ ਲਿਪਵਾਇਸ।
ਤੇ ਨਾਲ ਹੀ ਮਹਾਰਾਜ ਨੇ ਆਖਿਆ, ਕਥਾ ਕੀਰਤਨ ਸੁਨੋ ਸੁਨਾਵੋ। ਦੋ ਸ਼ਬਦ ਕਹੇ ਮਹਾਰਾਜ ਕਹਿੰਦੇ, ਇੱਕ ਤੇ ਕਥਾ ਕਰਨੀ ਹੈ। ਕਥਾ ਉਹ ਨਹੀਂ ਵੀ ਜਿੱਥੇ ਦੁਨਿਆਵੀ ਗੱਲਾਂ ਹੋਣ, ਜਿੱਥੇ ਪਰਮਾਤਮਾ ਦੀ ਸਿਫਤ ਸਲਾਹ ਹੋਵੇ, ਪਰਮਾਤਮਾ ਦੀ ਵਡਿਆਈ ਦਾ ਜ਼ਿਕਰ ਹੋਵੇ, ਸਾਨੂੰ ਰੱਬੀ ਗੁਣਾਂ ਬਾਰੇ, ਰੱਬੀ ਰਜ਼ਾ ਬਾਰੇ ਪਤਾ ਲੱਗੇ। ਮਹਾਰਾਜ ਕਹਿੰਦੇ ਗੁਰਬਾਣੀ ਦਾ ਕੀਰਤਨ ਸੁਣਨਾ ਤੇ ਸੁਣਾਉਣਾ। ਅੱਗੇ ਮਹਾਰਾਜ ਇਹ ਕਹਿ ਕਰਕੇ ਇਹ ਸ਼ਬਦ ਕਹਿਣ ਲੱਗੇ।
ਚੰਦਨ ਆਦ ਸੁਗੰਧ ਛਿਰਕਾਇਸ।
ਹੁਣ ਕਵੀ ਜੀ ਜ਼ਿਕਰ ਕਰਦੇ ਆ ਵੀ ਉਸ ਵੇਲੇ ਚੰਦਨ ਆਦਿਕ, ਚਲੋ ਹੋ ਸਕਦਾ ਗੁਰੂ ਕੇ ਸਿੱਖਾਂ ਨੇ ਭਾਵਨਾ ਦੇ ਨਾਲ ਇਹਨਾਂ ਚੀਜ਼ਾਂ ਦੀ ਵਰਤੋਂ ਕੀਤੀ ਹੋਵੇ, ਪਰ ਮਹਾਰਾਜ ਨੇ ਸਾਨੂੰ ਇਸ ਭਰਮ ਵਿੱਚੋਂ ਵੀ ਕੱਢਿਆ ਹੈ। ਜੇ ਮਿਰਤਕ ਕੋ ਚੰਦਨ ਚੜਾਵੈ, ਉਸ ਤੇ ਕਹੋ ਕਵਨ ਫਲ ਪਾਵੈ। ਜੇ ਮਿਰਤਕ ਕੋ ਵਿਸ਼ਟਾ ਮਹਿ ਰੁਲਾਈ, ਤਾਂ ਮਿਰਤਕ ਕਾ ਕਿਆ ਕਟ ਜਾਈ। ਚੰਗਾ ਇਹ ਹੋਵੇ ਵੀ ਜਿਹੜੀਆਂ ਚੀਜ਼ਾਂ ਅਸੀਂ ਮਰ ਚੁੱਕੇ ਪ੍ਰਾਣੀ ਮੁਰਦੇ ਲਈ ਵਰਤਦੇ ਆ ਨਾ, ਉਹ ਜਿਉਂਦੇ ਜੀ ਉਹਨੂੰ ਦੇਈਏ ਤੇ ਬਹੁਤੀ ਚੰਗੀ ਗੱਲ ਆ। ਤੁਸੀਂ ਵੇਖਿਆ ਨਾ ਬਹੁਤੇ ਪਰਿਵਾਰਾਂ ਵਿੱਚ ਜਿਉਂਦੇ ਬਜ਼ੁਰਗਾਂ ਨੂੰ ਨਹੀਂ ਪੁੱਛਿਆ ਜਾਂਦਾ, ਜਦੋਂ ਮਰਦੇ ਆ ਫਿਰ ਘਿਓ ਪਾਉਂਦੇ ਆ ਮੂੰਹ ਦੇ ਵਿੱਚ। ਚਲੋ ਕਈ ਤੇ ਇਸ ਕਰਕੇ ਲਾਉਂਦੇ ਆ ਵੀ ਅੱਗ ਲੱਗ ਜਾਏ, ਸਰੀਰ ਸੜ ਜਾਏ, ਕਈ ਹੋਰ ਭਾਵਨਾ ਨਾਲ ਪਾਉਂਦੇ। ਮੈਂ ਕਿਹਾ ਜੇ ਇਹ ਘਿਓ ਜਿਉਂਦੇ ਜੀ ਦਿੱਤਾ ਹੁੰਦਾ, ਹੋ ਸਕਦਾ ਬੇਬੇ ਵਿਚਾਰੀ 2 ਸਾਲ ਹੋਰ ਜਿਉਂ ਜਾਂਦੀ, ਬਜ਼ੁਰਗ 2 ਸਾਲ ਹੋਰ ਕੱਢ ਜਾਂਦੇ। ਬਾਹਲਾ ਕੁਝ ਕੀਤਾ ਜਾਂਦਾ, ਸ਼ਾਇਦ ਉਸ ਬੰਨੇ ਮੈਂ ਜਾਣਾ ਨਹੀਂ ਚਾਹੁੰਦਾ, ਤੁਹਾਨੂੰ ਤੇ ਵੱਧ ਪਤਾ ਹੈ, ਤੁਸੀਂ ਵੀ ਵਿਚਰਦੇ ਹੋ ਪਰਿਵਾਰਾਂ ਦੇ ਵਿੱਚ। ਆਪਾਂ ਸਾਰੇ ਸਮਾਜਿਕ ਪ੍ਰਾਣੀ ਆ, ਸਾਨੂੰ ਗਾਹੇ ਬਗਾਹੇ ਰਿਸ਼ਤੇਦਾਰੀਆਂ ਵਿੱਚ ਸੁੱਖ ਦੁੱਖ ਵਿੱਚ ਜਾਣ ਦਾ ਜਿਹੜਾ ਮੌਕਾ ਮਿਲਦਾ। ਸੋ ਇਹਨਾਂ ਚੀਜ਼ਾਂ ਵੱਲ ਅਸੀਂ ਧਿਆਨ ਦੇਈਏ ਵੀ ਮਰ ਚੁੱਕੇ ਪ੍ਰਾਣੀ ਦੇ ਲਈ ਕੋਈ ਵੀ ਕਰਮ ਕਾਂਡ ਨਹੀਂ ਕਰਨਾ। ਜਿਵੇਂ ਸਿੱਖ ਰਹਿਤ ਮਰਜ਼ਾਦਾ ਵਿੱਚ ਲਿਖਿਆ ਵੀ ਅੰਤਮ ਕਿਰਿਆ ਕਰਮ ਕਰਨਾ, ਉਹਦੇ ਮੁਤਾਬਕ ਅਸੀਂ ਗੁਰੂ ਦੀ ਮਰਜ਼ਾਦਾ ਦਾ ਪਾਲਣ ਕਰਨਾ ਤੇ ਮਹਾਰਾਜ ਦੇ ਲਈ ਸਭ ਕੁਝ ਕਰਨ ਲੱਗੇ।
ਸਭ।